ਹਾਂਜੀ ਦੋਸਤੋ, ਚਲਦੀ ਪਈ ਤੂੜੀ ਵਾਲੀ ਮਸ਼ੀਨ ਤੇ ਉੱਤੋਂ ਕਣੀਆਂ ਪੈਣੀਆਂ ਹੋ ਗਈਆਂ ਸ਼ੁਰੂ। ਰੱਬ ਵੀ ਐਤਕੀਂ ਵਿਗੜਿਆ ਹੀ ਖੜਾ। 10 ਕੁ ਦਿਨ ਦਾ ਮੌਕਾ ਦੇ ਦੇ ਨਾ ਪ੍ਰਮਾਤਮਾ, ਤੇ ਸਾਰੇ ਕੰਮ ਹੀ ਧੰਨ ਧੰਨ ਹੋ ਜੇ। ਸਿਰਫ ਮਹਾਰਾਜ 10 ਕੁ ਦਿਨ ਕੰਮ ਦੇ ਦੇ ਨਾ, ਤੇ ਸਾਰੇ ਕੰਮ ਹੀ ਧੰਨ ਧੰਨ ਹੋ ਜੇ, ਤੂੜੀ ਬਣ ਜੇਗੀ। ਵੇਖ ਲਾ, ਵੇਖ ਲਾ, ਆ ਗਿਆ ਉੱਤੇ। ਡਰਾਉਂਦਾ ਹੈ ਰੱਬ ਵੀ। ਜ਼ਿਆਦਾ ਹੀ ਕੰਮ ਖਰਾਬ ਹੈ ਇਸ ਸਾਲ ਤਾਂ। ਡਰ ਡਰ ਕੇ ਤਾਂ ਕਣਕਾਂ ਵੱਢੀਆਂ ਨੇ, ਤੇ ਜੇ ਹੁਣ ਤੂੜੀਆਂ ਬਣਾਉਣੀਆਂ ਨੇ ਤੇ ਉਦੋਂ ਜ਼ਿਆਦਾ ਔਖਾ। ਤੇ ਦੋਸਤੋ, ਨਾਲੇ ਤੁਹਾਨੂੰ ਇੱਕ ਚੀਜ਼ ਵਿਖਾਉਣਾ। ਮੈਨੂੰ ਨਾਂ ਦਾ ਤਾਂ ਨਹੀਂ ਉਹਦਾ ਪਤਾ ਹੈਗਾ ਗਾ, ਤੇ ਦੱਸਿਆ ਜੇ ਆਹ ਪੰਛੀ ਕਿਹੜਾ। ਇਸ ਨੂੰ ਕਾਂ ਚੁੰਝਾਂ ਮਾਰਦੇ ਪਏ ਸੀ, ਹੈਗਾ ਜੇ ਬੱਚਾ ਹੀ ਇਹ। ਤੇ ਕਾਂ ਇਹਨੂੰ ਚੁੰਝਾਂ ਮਾਰਦੇ ਪਏ ਸੀ ਤੇ ਮੇਰੀ ਨਜ਼ਰ ਪੈ ਗਈ ਇਹਦੇ ਉੱਤੇ, ਤੇ ਫਿਰ ਇਹਨੂੰ ਕਾਵਾਂ ਤੋਂ ਬਚਾ ਕੇ ਲਿਆਂਦਾ। ਹੁਣ ਆਪਾਂ ਇਹਨੂੰ ਘਰੇ ਲੈ ਕੇ ਜਾਵਾਂਗੇ। ਇੱਕ ਵਾਰ ਪਾਣੀ ਪੂਣੀ ਤੇ ਇਹਨੂੰ ਪਿਆਇਆ, ਘਰੇ ਲਿਜਾਵਾਂਗੇ ਤੇ ਲਿਜਾ ਕੇ ਫਿਰ ਆ ਜੋ ਵੀ ਇਹਦੇ ਜ਼ਖਮ ਏ, ਉਹਦੇ ਤੇ ਆਪਾਂ ਦਵਾਈ ਲਾਵਾਂਗੇ, ਬੀਟਾਡੀਨ ਲਾਵਾਂਗੇ ਤੇ ਜਿੰਨੇ ਜੋਗੇ ਹੈਗੇ ਆ ਆਪਾਂ ਇਹਦੀ ਸੇਵਾ ਕਰਾਂਗੇ। ਤੇ ਵਿਚਾਰਾ ਬੱਚਾ ਹੀ ਹੈ ਜੇ ਛੋਟਾ ਜਿਹਾ, ਤੇ ਇਹ ਨਹੀਂ ਪਤਾ ਕਿ ਇਹ ਪੰਛੀ ਦਾ ਨਾਂ ਕੀ ਹੈਗਾ। ਇਹਨੂੰ ਨਾ ਦਰਦ ਹੁੰਦਾ ਪਿਆ ਤੇ ਬੈਠਾ ਆ ਚੁੱਪ ਕਰਕੇ। ਤੇ ਬਾਹਰ ਕਣੀਆਂ ਪੈਂਦੀਆਂ ਪਈਆਂ ਨੇ, ਕਣੀਆਂ ਰੁਕ ਜਾਂਦੀਆਂ ਨੇ, ਫਿਰ ਇਹਨੂੰ ਘਰੇ ਲਿਜਾ ਕੇ ਤੇ ਇਹਨੂੰ ਦਵਾਈ ਲਾਵਾਂਗੇ ਬੀਟਾਡੀਨ। ਜਿੰਨਾ ਚਿਰ ਇਹਦਾ ਦਾਣਾ ਪਾਣੀ ਲਿਖਿਆ ਹੋਇਆ ਇਸ ਧਰਤੀ ਉੱਤੇ, ਓਨਾ ਚਿਰ ਪ੍ਰਮਾਤਮਾ ਇਹਨੂੰ ਕੁਝ ਨਹੀਂ ਹੋਣ ਦਿੰਦਾ ਗਾ। ਵਿਚਾਰਾ ਬੈਠਾ ਆ, ਇਕੱਠਾ ਹੀ ਹੋ ਕੇ ਬੈਠ ਗਿਆ। ਤੇ ਬਾਹਰ ਬਾਰਿਸ਼ ਆ ਦੇਖੋ, ਬਾਰਿਸ਼ ਵੀ ਜ਼ੋਰਾਂ 'ਚ ਆ ਗਈ। ਸਿਰਫ ਇੱਕ ਹੀ ਟਰਾਲੀ ਭਰੀ ਸੀ ਸਵੇਰੇ ਸਵੇਰੇ ਤੂੜੀ ਵਾਲੀ। ਲੱਗਦਾ ਨਹੀਂ ਰੱਬ ਦੇ ਲੱਛਣ ਐਤਕੀਂ ਹੈਗੇ ਤੂੜੀ ਬਣਾਉਣ ਦੇ ਵੇ। ਆਪਾਂ ਇੰਦਰਜੀਤ ਨਾਲ ਕਰਦੇ ਆਂ ਦੋ ਗੱਲਾਂ। ਲੱਗਦਾ ਨਹੀਂ ਐਤਕੀਂ ਲੱਛਣ ਨਹੀਂ ਹੈਗੇ ਰੱਬ ਦੇ ਤੂੜੀ ਬਣਾ ਕੇ ਦੇਣ ਦੇ।
ਨਾੜ ਤਾਂ ਗੁਰੂ ਹਜੇ ਨਹੀਂ ਸੁੱਕਿਆ ਹੈਗਾ।
ਨਾੜ ਭਰਾਵਾ ਕੀ ਕਰੀਏ, ਜਿਹੜੇ ਮਾਲਕ ਨੇ ਉਹ ਕਹਿੰਦੇ ਨੇ ਬਣਾਓ, ਬਣਾਓ, ਬਣਾਓ।
ਤੇ ਉੱਤੇ ਰੱਬ ਬਣਾਉਣ ਨਹੀਂ ਦਿੰਦਾ ਗਾ।
ਭਰਾਵਾ ਕੋਈ ਸਬਰ ਹੀ ਨਹੀਂ ਕਰਦਾ ਗਾ।
ਸਬਰ ਕੀ ਕਰਨਾ, ਉੱਤੇ ਡਰਾਉਂਦਾ ਨਾ, ਤਾਂ ਕਰਕੇ ਨਹੀਂ ਸਬਰ ਕੋਈ ਕਰਦਾ ਗਾ।
ਹੈਗਾ ਇਹ, ਕੀ ਕਰੀਏ?
ਹਾਂ। ਕਿੰਨੀ ਇੱਕ ਟਰਾਲੀ ਹੋ ਗਈ। ਮੇਰਾ ਲੰਗੋਟੀਆ ਨਹੀਂ ਲਿਆਂਦਾ ਈ, ਉਹਨੂੰ ਨਾਲ ਰੱਖਿਆ ਕਰ।
ਉਹ ਲੰਗੋਟੀਆ ਤੇਰਾ ਨਹੀਂ ਆਉਂਦਾ।
ਵਿਗੜਿਆ ਹੋਇਆ।
ਹਾਂ, ਮੈਨੂੰ ਕੰਡ ਤੋਂ ਅਲਰਜੀ ਏ।
ਫੇਰ ਆਪਾਂ ਉਹਨਾਂ 'ਚ ਸ਼ਾਮਲ ਕਰ ਦਈਏ। ਉਹ ਵਿਹਲੇ ਬੰਦੇ ਤਿੰਨ ਚਾਰ ਰਾਹ ਤੇ ਲੱਗੇ ਜਾਂਦੇ ਨਾ, ਪੂਛਾਂ ਵਾਲੇ। ਹਾਂ। ਉਹ ਜਿਹੜੇ ਤੇ ਲੰਗੋਟੀਏ ਆਪਣੇ ਨੂੰ ਉਹਦੇ 'ਚ ਸ਼ਾਮਲ ਕਰ ਦਈਏ।
ਉਹਨਾਂ ਨਾਲ ਇਹਦੀ ਬਣਦੀ ਵਾ ਬਾਈ।
ਆਹੋ, ਉਹ ਇਹ ਵੀ ਵਿਹਲੜ ਨੇ, ਉਹ ਇੱਕ ਲੱਤ ਚੁੱਕ ਕੇ ਮੂਤਦਾ ਪਿਆ। <laughs> ਉਹ ਵੀ ਕੰਮ ਚੱਲੇਗਾ।
ਹਾਂ।
ਆਇਆ, ਤੈਨੂੰ ਇੱਕ ਚੀਜ਼ ਵਿਖਾਵਾਂ। ਆਇਆ। ਤੇਰੀ ਮਸ਼ੀਨ ਲੰਘੀ ਤੇ ਉਸ ਤੋਂ ਬਾਅਦ ਉਹ ਵਿਚਾਰਾ ਡਿੱਗਾ ਈ ਧਰੇਕ ਤੋਂ।
ਕੀ?
ਆ ਵੇ। ਕਾਂ ਚੁੰਝਾਂ ਮਾਰਦੇ ਪਏ।
ਅੱਛਾ।
ਇਹ ਮੈਂ ਹੁਣ ਘਰੇ, ਪਤਾ ਨਹੀਂ ਉਹ ਡਿੱਗਾ ਸੀ, ਕਾਂ ਇਹਨੂੰ ਖਾਂਦੇ ਪਏ, ਕਾਂ ਬਚਾ ਕੇ ਲਿਆਂਦਾ ਇਹਨੂੰ ਕਾਵਾਂ ਤੋਂ।
ਆ ਯਾਰ ਬੜਾ
ਇਹ ਹੁਣ ਜਾ ਕੇ ਨਾ ਜ਼ਖਮ ਤੇ ਬੀਟਾਡੀਨ ਹੈਗੀ ਲਾਉਣੇ।
ਬੀਟਾਡੀਨ ਮੈਨੂੰ ਤਾਂ ਮੇਰੇ ਕੋਲ ਪਈ ਘਰੇ।
ਪਈ ਨਾ ਘਰੇ?
ਹਾਂ।
ਉਹ ਲਿਆ ਕੇ ਇਹਦੇ ਨੂੰ ਲਾਉਣੇ ਲਾਉਣੇ ਇਹਦੇ ਤਿੰਨਾਂ ਚਾਰਾਂ ਦਿਨਾਂ ਚ
ਘਰੇ ਵੱਡੀ ਸ਼ੀਸ਼ੀ ਤੇ ਐਂ ਕਰੀਂ, ਛੋਟੀ ਲੈ ਆਈਂ।
ਆਹ, ਤੇ ਉਹਦੇ ਹੀ ਪਾ ਲਿਆਵਾਂਗੇ।
ਛੋਟੀ ਸ਼ੀਸ਼ੀ ਲੈ ਜੀਂ ਉਹਦੇ।
ਮੈਂ ਇਹ ਹੁਣ ਮੰਜਾ ਅੱਜ, ਮੈਂ ਕਿਹਾ ਹੋਰ ਘੰਟਾ ਤੇਰੇ ਕੋਲ ਹੀ ਏ, ਫਿਰ ਇਹਨੂੰ ਘਰੇ ਲੈ ਕੇ ਜਾਣਾ।
ਹਾਂ।
ਚੱਲ, ਜਾਨ ਬਚ ਜੇ ਵਿਚਾਰੇ ਦੀ।
ਨਹੀਂ, ਨਹੀਂ, ਬਚ ਜਾਣੀ ਏ, ਇੱਥੇ ਬੀਟਾਡੀਨ ਲੱਗ ਗਈ, ਜ਼ਖਮ ਸੈੱਟ ਹੋ
ਜ਼ਖਮ ਸੁਕਾ ਦੇਣਾ ਉਹਨੇ ਬੀਟਾਡੀਨ।